ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੇ ਪਲੱਸ ਅਗਲੇ ਬਹੱਤਰ ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ ਸਤਾਰਾਂ ਫਰਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੀਂਹ ਦੇ ਆਸਾਰ ਕਿੰਨੇ ਕੁ ਨੇ। ਸੋ ਇਸ ਵੇਲੇ ਦੀ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਸਵੇਰ ਦੇ ਨੌਂ ਵਜਣ ਜਾ ਰਹੇ ਆ ਤੇ ਪੰਦਰਾਂ ਫਰਵਰੀ ਦੀ ਜਿਹੜੀ ਆ ਸਵੇਰ ਹੈ, ਦਿਨ ਚੜ੍ਹ ਚੁੱਕਾ ਤੇ ਪੰਜਾਬ ਦੇ ਵਿੱਚ ਦਿਨ ਚੜ੍ਹਦੇ ਸਾਰ ਹੀ ਬੱਦਲਵਾਈ ਵਾਲਾ ਇੱਕ ਹਲਕਾ ਜਿਹਾ ਸਿਸਟਮ ਤੁਰਦਾ ਪਿਆ। ਜਿਵੇਂ ਕਿ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਆ, ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਜਿਹੜੀ ਆ ਬੱਦਲਵਾਈ ਉਹ ਬੀਤੀ ਰਾਤ ਤੋਂ ਜਿਹੜੀ ਆ ਗੁਜ਼ਰਨੀ ਸ਼ੁਰੂ ਹੋ ਚੁੱਕੀ ਸੀ। ਕੱਲ੍ਹ ਬੀਤੀ ਅੱਧੀ ਰਾਤ ਤੋਂ ਬਾਅਦ ਇਹ ਸਿਸਟਮ ਸਰਗਰਮ ਹੋਣਾ ਸ਼ੁਰੂ ਹੋਇਆ ਤੇ ਇਸ ਵੇਲੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਸੰਘਣੀ ਬੱਦਲਵਾਈ ਬਣੀ ਹੋਈ ਹੈ ਤੇ ਕਿਤੇ ਕਿਤੇ ਹਲਕੀ ਬੂੰਦਾਬਾਂਦੀ ਇਸ ਵੇਲੇ ਜਾਰੀ ਹੈ। ਜਿੱਥੇ ਮੀਂਹ ਦਰਜ ਹੋ ਰਹੇ ਨੇ ਜੀ, ਹਲਕੇ ਛਰਾਟੇ ਕਿਤੇ ਜਿੱਥੇ ਜਿੱਥੇ ਲੱਗ ਰਹੇ ਆ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਬਹੁਤੇ ਮੀਂਹ ਦੇ ਆਸਾਰ ਨਹੀਂ ਹੈ, ਹਲਕੀ ਬੂੰਦਾਬਾਂਦੀ ਉਹ ਵੀ ਕੁਛ ਪੰਜ ਸੱਤ ਮਿੰਟਾਂ ਦੇ ਲਈ ਕਿਤੇ ਕਿਤੇ ਕੁਛ ਭਾਗਾਂ ਦੇ ਵਿੱਚ ਜਾਂ ਕਹਿ ਲਈਏ ਕਿ ਮਾਲਵੇ ਦੇ ਬਹੁਤੇ ਭਾਗਾਂ ਦੇ ਵਿੱਚ ਲੱਗ ਸਕਦੀ ਹੈ। ਤੇ ਇਹ ਸਿਸਟਮ ਅੱਜ ਸ਼ਾਮ ਹੁੰਦੇ ਹੁੰਦੇ ਜਾਂ ਕਹਿ ਲਈਏ ਅੱਜ ਸੱਤ ਅੱਠ ਵਜੇ ਤੱਕ ਸ਼ਾਮ ਤੱਕ ਇਹਨੇ ਖਾਲੀ ਹੋ ਜਾਣਾ ਤੇ ਅੱਗੇ ਇਹਨੇ ਕੂਚ ਕਰ ਜਾਣਾ ਜੀ ਪਹਾੜਾਂ ਵੱਲ ਨੂੰ। ਜਿਵੇਂ ਕਿ ਬੀਤੇ ਦਿਨਾਂ ਦੇ ਮੁਕਾਬਲੇ ਉੱਤਰ ਪੱਛਮ ਦੀਆਂ ਹਵਾਵਾਂ ਕਾਫੀ ਤੇਜ਼ੀ ਨਾਲ ਚੱਲ ਰਹੀਆਂ ਸੀ, ਉਹਦੇ ਹੁਣ ਤੋਂ ਜਿਹੜੀ ਆ ਥੋੜ੍ਹੀ ਠੱਲ ਪਈ ਆ। ਕੋਹਰੇ ਦੀ ਗੱਲ ਕਰੀਏ, ਕੋਹਰਾ ਕਿਤੇ ਨਹੀਂ ਨਜ਼ਰ ਆਇਆ ਅੱਜ ਸਵੇਰ ਦੇ, ਕਿਤੇ ਵੀ ਕੋਈ ਅਪਡੇਟ ਨਹੀਂ ਹੈ ਕੋਹਰਾ ਪਿਆ ਹੋਵੇ, ਕਿਉਂਕਿ ਸਿਸਟਮ ਆ ਉੱਤੇ ਸਿਸਟਮ ਹੈ ਤੇ ਨਿੱਘ ਬਣਿਆ ਹੋਇਆ, ਨਿੱਘ ਦੇ ਚੱਲਦੇ ਕੋਹਰਾ ਕਿਤੇ ਵੀ ਨਹੀਂ ਪੈਂਦਾ। ਧੁੰਦ ਦੇ ਵੀ ਕੋਈ ਆਸਾਰ ਨਹੀਂ, ਆਉਂਦੇ ਦਿਨਾਂ ਤੱਕ ਵੀ ਧੁੰਦ ਦੇ ਬਹੁਤੇ ਭਾਗਾਂ ਦੇ ਵਿੱਚ ਆਸਾਰ ਨਹੀਂ ਆ ਪੈਣ ਦੇ ਤੇ ਧੁੰਦ ਤੇ ਕੋਹਰੇ ਦੇ ਪੱਖੋਂ ਰਾਹਤ ਹੈ। ਟੈਂਪਰੇਚਰ ਜੇਕਰ ਗੱਲ ਕਰੀਏ, ਟੈਂਪਰੇਚਰ ਜਿੱਥੇ ਚੌਵੀ ਪੱਚੀ 'ਤੇ ਚੱਲਦੇ ਪਏ ਸੀ, ਉਹਦੇ ਵਿੱਚ ਵੀ ਹੁਣ ਵਾਧਾ ਹੋਏਗਾ। ਰਾਤਾਂ ਦੇ ਟੈਂਪਰੇਚਰ ਦੇ ਵਿੱਚ ਵੀ ਥੋੜ੍ਹਾ ਵਾਧਾ ਜਿਹੜਾ ਹੋ ਸਕਦਾ। ਅਤੇ ਇਸ ਤੋਂ ਬਾਅਦ ਇੱਕ ਜਿਹੜੇ ਆ ਦੋ ਸਿਸਟਮ ਹੋਰ ਆਉਣੇ ਆ ਜੀ, ਇੱਕ ਅਠਾਰਾਂ ਸਤਾਰਾਂ ਨੂੰ ਆਉਂਦਾ ਜਾਪ ਰਿਹਾ, ਸਤਾਰਾਂ ਨੂੰ ਨਹੀਂ, ਵੈਸੇ ਸਤਾਰਾਂ ਦੀ ਅੱਧੀ ਰਾਤ ਤੋਂ ਬਾਅਦ ਇਹ ਸਰਗਰਮ ਹੋਏਗਾ। ਅਠਾਰਾਂ ਤਰੀਕ ਨੂੰ ਫਿਰ ਤੋਂ ਇੱਦਾਂ ਹਲਕੀ ਕਿਣਮਿਣ ਹੋਏਗੀ। ਉਸ ਤੋਂ ਬਾਅਦ ਬੈਕ ਟੂ ਬੈਕ ਇੱਕ ਹੋਰ ਸਿਸਟਮ ਵੀਹ ਤਰੀਕ ਨੂੰ, ਜਿਹੜਾ ਕਿ ਇੱਕ ਸਰਗਰਮ ਸਿਸਟਮ ਹੈ, ਜਿਹੜਾ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ 'ਤੇ ਮੀਂਹ ਦਰਜ ਕਰਵਾ ਸਕਦਾ। ਸੋ ਆਉਂਦੇ ਦਿਨਾਂ ਦੇ ਦਰਮਿਆਨ ਤੁਹਾਨੂੰ ਉਸ ਸਿਸਟਮ ਬਾਰੇ ਵੀ ਅਪਡੇਟ ਦਿਆਂਗੇ। ਫਿਲਹਾਲ ਸਤਾਰਾਂ ਤੱਕ ਮੌਸਮ ਦੀ ਗੱਲ ਕਰੀਏ ਤੇ ਹਲਕੇ ਪੁਰੇ ਦੀ ਹਵਾ ਚੱਲ ਸਕਦੀ ਹੈ ਅੱਜ ਸ਼ਾਮ ਤੱਕ। ਕੱਲ੍ਹ ਅਤੇ ਪਰਸੋਂ ਲਗਭਗ ਮੌਸਮ ਸਾਫ਼ ਰਹਿਣ ਦੇ ਆਸਾਰ ਨੇ, ਟੁੱਟਵੀਂ ਜਿਹੀ ਬੱਦਲਵਾਈ ਕੱਲ੍ਹ ਅਤੇ ਪਰਸੋਂ ਗੁਜ਼ਰ ਸਕਦੀ ਹੈ ਅਤੇ ਬਾਕੀ ਕੱਲ੍ਹ ਔਰ ਪਰਸੋਂ ਹਵਾ ਚੱਲੇਗੀ ਜ਼ਰੂਰ, ਪਰ ਹਲਕੀ ਰਫਤਾਰ 'ਤੇ ਚੱਲੇਗੀ, ਹਲਕੀ ਰਵਾਨਗੀ ਦੇ ਨਾਲ ਚੱਲੇਗੀ ਅਤੇ ਨਿੱਘ ਬਣੇ ਰਹਿਣਗੇ। ਪੱਚੀ ਤੋਂ ਪਾਰ ਟੈਂਪਰੇਚਰ ਜਾ ਸਕਦੇ ਨੇ ਦਿਨਾਂ ਦੇ ਅਤੇ ਦੁਪਹਿਰ ਵੇਲੇ ਨਿੱਘ ਕੱਲ੍ਹ ਵੀ ਬਣੇਗਾ ਅਤੇ ਪਰਸੋਂ ਵੀ ਬਣੇਗਾ। ਅੱਜ ਥੋੜ੍ਹੀ ਜਿਹੀ ਠੰਡਾ ਦਿਨ, ਸਵੇਰ ਵੇਲੇ ਠੰਡਕ ਥੋੜ੍ਹੀ ਮਹਿਸੂਸ ਹੋ ਰਹੀ ਹੈ, ਪਰ ਆਉਂਦੇ ਘੰਟਿਆਂ ਦੇ ਦਰਮਿਆਨ ਧੁੱਪ ਲੱਗਣ ਦੇ ਵੀ ਆਸਾਰ ਰਹਿਣਗੇ। ਸ਼ਾਮ ਤੱਕ ਕੁਛ ਭਾਗਾਂ ਦੇ ਵਿੱਚ ਪੰਜਾਬ ਦੇ ਧੁੱਪ ਜਿਹੜੀ ਹੈ ਲੱਗ ਸਕਦੀ ਹੈ। ਸੋ ਇਹ ਸਿਸਟਮ ਪਹਾੜਾਂ ਦੇ ਵਿੱਚ ਕੋਈ ਬਹੁਤੀ ਬਰਫ਼ਬਾਰੀ ਵਾਲਾ ਦੌਰ ਨਹੀਂ ਲਵਾਵੇਗਾ, ਕਿਉਂਕਿ ਹਲਕਾ ਸਿਸਟਮ ਹੈ। ਕਿਤੇ ਕਿਤੇ ਹੋ ਸਕਦਾ ਕੁਛ ਹਲਕੀ ਬਰਫ਼ਬਾਰੀ ਦੇ ਦੇਵੇ, ਉਹਦਾ ਪੰਜਾਬ 'ਤੇ ਕੁਝ ਬਹੁਤਾ ਅਸਰ ਪੈਣ ਦੇ ਆਸਾਰ ਵੀ ਘੱਟ ਹੀ ਜਾਪ ਰਹੇ ਆ। ਫਿਲਹਾਲ ਆਉਂਦੇ ਦਿਨਾਂ ਦੀ ਜੋ ਅਪਡੇਟ ਹੋਏਗੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਆਂਗੇ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।